ਇੰਡੀਆ ਗੇਟ ਬਾਈਪਾਸ ਛੇਹਰਟੇ ਦਾ।
ਕੀ ਗੱਲ ਹੋਈ, ਕੀ ਗੱਲ ਹੋਈ ਸਰ?
ਸਾਡੀ ਨਾ ਪੁਰਾਣੀ ਪੁਰਾਣੀ ਰੰਜਿਸ਼ ਸੀ ਕੋਈ, ਉਦੋਂ ਨਿਬੜ ਗਿਆ ਸੀ ਅਤੇ ਉੱਦਣ ਨਾ ਸਾਡੇ ਲਾਗੇ ਗੁਆਂਢ 'ਚ ਝਗੜਾ ਹੋਇਆ ਸੀ ਲਾਗੇ ਕਿਸੇ ਦਾ, ਅਤੇ ਮੈਂ ਬਾਹਰ ਕੁੱਤਾ ਘੁਮਾਉਣ ਡਿਆ ਸੀ ਅਤੇ ਬਾਅਦ 'ਚ ਮੈਂ ਵੀ ਉੱਧਰ ਨੂੰ ਭੱਜਿਆ ਗਿਆ।
ਕੀ ਦੇਖਿਆ ਪਿਆ?
ਇਹਨਾਂ 'ਚ ਨਾ ਉਹ ਉਹਨਾਂ ਦਾ ਵੱਖਰਾ ਕੋਈ ਝਗੜਾ ਹੋਣ ਡਿਆ ਸੀ ਅਤੇ ਉਹ ਉੱਥੇ ਲੜ ਕੇ ਉਹ ਚੌਂਕੀ ਚਲੇ ਗਏ ਮੇਰੇ ਗੁਆਂਢ 'ਚ, ਅਤੇ ਮੈਂ ਵੀ ਉਹਨਾਂ ਨਾਲ ਚੌਂਕੀ ਚਲੇ ਗਿਆ। ਇਹ ਕਿਤੇ ਮੁੰਡੇ ਉੱਥੇ ਖਲੋਤੇ ਸੀ, ਇਹਨਾਂ ਨਾਲ ਪੁਰਾਣੀ ਰੰਜਿਸ਼ ਸੀ। ਇਹਨਾਂ ਉੱਦਣ ਵੇਖਿਆ ਵੀ ਇਹ ਇਕੱਲਾ ਆ ਅਤੇ ਇਹ ਚਾਰ ਪੰਜ ਜਣੇ ਤੇਜ਼ ਧਾਰ ਹਥਿਆਰ ਲੈ ਕੇ ਅਤੇ ਮੇਰੇ 'ਤੇ ਵਾਰ ਕਰਤਾ ਇਹਨਾਂ।
ਕਿਹੜੇ ਬੰਦੇ ਨੂੰ?
ਇਹ ਆਪਣਾ ਨੈਣਗੜ੍ਹ ਦੇ ਆ, ਇੱਕ ਮੈਡੀਕਲ ਸਟੋਰ ਆ ਉਹਦਾ ਉਹਦਾ ਨਾਂ ਡਿੰਪਲ, ਇੱਕ ਸਕੱਤਰ ਸਿੰਘ ਆ, ਇੱਕ ਮੁੰਡਾ ਟੈਕਸੀ ਚਲਾਉਂਦਾ ਉਹਦਾ ਨਾਮ ਮਨਜੀਤ ਸਿੰਘ ਆ, ਇੱਕ ਮੁੰਡਾ ਹੈਗਾ ਜਸਬੀਰ ਸਿੰਘ ਜੱਸ।
ਹੂੰ।
ਇਹ ਉਹ ਨੈਣਗੜ੍ਹ ਦੇ ਰਹਿਣ ਵਾਲੇ ਆ।
ਤੁਹਾਡੇ ਕੋਲ ਕੀ ਚੀਜ਼ ਨਾਲ ਵਾਰ ਕੀਤਾ, ਹਮਲਾ ਕੀਤਾ?
ਮੈਂ ਮੇਰੇ ਸਿਰ 'ਚ ਉਹਨਾਂ ਦਾਤਰ ਮਾਰੇ ਇੱਕ ਜਣੇ ਨੇ, ਜਿਹੜਾ ਇੱਕ ਡਿੰਪਲ ਨੇ ਅਤੇ ਨਾਲ ਉਹਦੇ ਸਕੱਤਰ ਸਿੰਘ ਸੀ, ਨਾਲ ਮਨਜੀਤ ਮੁੰਡਾ ਸੀ, ਇੱਕ ਜੱਸ ਸੀ। ਇਹਨਾਂ ਕੋਲ ਤਿੰਨਾਂ ਕੋਲ, ਦੋ ਕੋਲ ਦਾਤਰ ਸੀ, ਦੋ ਕੋਲ ਬੇਸਬਾਲ ਸੀ।
ਕਿਸ ਤਰ੍ਹਾਂ ਤੁਸੀਂ ਜਾਨ ਬਚਾਈ ਆਪਣੀ?
ਹਾਂਜੀ।
ਜਾਨ ਵੀ ਕਿਸ ਤਰ੍ਹਾਂ ਬਚਾਈ ਆਪਣੀ?
ਜਾਨ ਉਨੇ ਚਿਰ ਨੂੰ ਮੇਰੇ ਲਾਗੇ ਗੁਆਂਢ 'ਚ ਲੋਕ ਇਕੱਠੇ ਹੋ ਗਏ। ਉਹਨਾਂ ਉਹਨਾਂ ਮੈਨੂੰ ਜਦੋਂ ਚਿਰ ਨੂੰ ਉਹ ਇਕੱਠੇ ਹੋਏ, ਨਾਲੇ ਇੱਕ ਐਸ ਐਚ ਓ ਸਾਹਿਬ ਆ ਗਏ ਮੌਕੇ 'ਤੇ ਛੇਹਰਟਾ ਥਾਣੇ ਵਾਲੇ, ਉਹਨਾਂ ਨੂੰ ਵੇਖ ਕੇ ਉਹ ਭੱਜੇ।
ਕੈਮਰੇ ਦੇਖੋ ਬਾਈ ਨਾ
ਉਹਨਾਂ ਜਦੋਂ ਹੂਟਰ ਮਾਰਿਆ ਗੱਡੀ ਦਾ, ਉਹਨਾਂ ਮੇਰੀ ਜਾਨ ਬਚਾਈ, ਫਿਰ ਭੱਜ ਗਏ ਦਵਾ ਦਵੇ।
ਕੋਈ C C T V ਆਈ ਕੋਈ?
ਸੀ ਸੀ ਟੀ ਵੀ ਹਾਂਜੀ ਹੈਗੀ ਆ ਸੀ ਸੀ ਟੀ ਵੀ। ਇੱਕ ਲਾਗੇ ਬਿੱਟੂ ਸਵੀਟ ਸ਼ਾਪ, ਉਹਨਾਂ ਦੇ ਕੈਮਰਿਆਂ 'ਚ ਹੈਗੀ ਆ। ਇੱਕ ਪਰੇ ਸ਼ਾਹ ਇਲੈਕਟ੍ਰੋਨਿਕ ਆ, ਉਹਨਾਂ ਦੇ 'ਚ ਆਈ ਆ।
ਕੀ ਹੈ?
ਉਹਨਾਂ 'ਚ ਉਹਨਾਂ ਵੇਖ ਇੱਕ ਹਜੇ ਕਢਾਉਣੀ ਆ ਆਪਣਾ, ਜਿਹੜੀ ਬਿੱਟੂ ਮੇਰੇ ਲਾਗੇ ਬਿੱਟੂ ਸਵੀਟ ਸ਼ਾਪ ਆ, ਉਹ ਜੇਰੇ ਇਲਾਜ ਆ ਕਿਤੇ, ਉਹਨਾਂ ਦਾ ਆਪਰੇਟ ਹੁੰਦਾ ਪਿਆ, ਉਹਦੇ ਕਰਕੇ ਉਹ ਕਢਾਈ ਨਹੀਂ ਗਈ। ਅਤੇ ਇੱਕ ਸ਼ਾਹ ਹੋਣਾ ਲਾਗੇ ਸ਼ਾਹ ਇਲੈਕਟ੍ਰੋਨਿਕ, ਉਹਨਾਂ 'ਚ ਕਢਾਈ ਆ, ਉਹਨਾਂ 'ਚ ਸਾਫ਼ ਸਾਫ਼ ਦਿਖਦਾ ਪਿਆ ਇਹਨਾਂ ਦੇ ਹੱਥ 'ਚ ਗੰ ਦਾਤਰ ਅਤੇ ਬੇਸਬਾਲ ਸੀ।
ਕੀ ਮੰਗ ਕਰਦੇ ਹੋ?
ਮੈਂ ਮੰਗ ਕਰਦਾ ਵੀ ਇਹਨਾਂ 'ਤੇ ਕੜੀ ਤੋਂ ਕੜੀ ਸਜ਼ਾ ਇਹਨਾਂ ਨੂੰ ਹੋਵੇ।
ਉਹ ਝਗੜਾ ਹੋਇਆ ਕਰੀਬ ਤਿੰਨ ਕੁ ਦਿਨ ਹੋ ਗਏ ਆ, ਬਾਈਪਾਸ ਝਗੜਾ ਆਇਆ ਵਾ।
ਹੂੰ। ਠੀਕ।
ਪਹਿਲਾਂ ਕੋ ਮਾੜੀ ਮਾੜੀ ਲਾਗ ਡਾਟ ਸੀ। ਗਿਆ ਮੈਂ ਘਰ ਜਾ ਕੇ, ਮੈਂ ਆਪ ਜਾ ਕੇ ਆਇਆ ਘਰ ਉਹਦੇ, ਅਤੇ ਉਹ ਹੋਸਪਿਟਲ ਸੀ।
ਹੂੰ।
ਹੋਸਪਿਟਲ ਵਾਲੇ ਉਹ ਦਿਨ ਅਨਫਿਟ ਸੀ। ਜਿੱਦਣ ਉਹ ਫਿੱਟ ਹੁੰਦਾ, ਉਹਦੀ ਐਮ ਐਲ ਆਰ ਜਾਂਦੀ ਹੈ ਜਾਂ ਉਹਦਾ ਸਟੇਟਮੈਂਟ ਲੈ ਕੇ ਜੋ ਬਣਦੀ ਕਾਰਵਾਈ ਕਰ ਦਾਂਗੇ, ਕੋਈ ਪ੍ਰੋਬਲਮ ਨਹੀਂ।
ਕੀ ਦੱਸਿਆ ਕੀ ਝਗੜੇ ਦਾ ਕਾਰਨ ਕੀ ਦੱਸਿਆ?
ਟੈਕਸੀ ਟੁਕਸੀ ਦਾ ਕੋਈ ਝਗੜਾ, ਟੈਕਸੀ ਟੁਕਸੀ ਦਾ, ਅਤੇ ਵੇਖ ਲੈਂਦੇ ਹਾਂ ਜਿੱਦਾਂ ਦੀ ਜੋ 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 ਤੱਥ ਸਾਹਮਣੇ ਆਉਣਗੇ, ਉੱਦਾਂ ਦੀ ਕਾਰਵਾਈ ਹੋ ਜਾਊਗੀ।
ਠੀਕ ਹੈ। ਕੋਈ C C T V ਸਾਹਮਣੇ ਆਈ ਸਰ ਕੋਈ?
ਨਹੀਂ ਆਈ ਸੀ ਸੀ ਟੀ ਵੀ ਫੁਟੇਜ ਕੋਈ ਨਹੀਂ ਸਾਹਮਣੇ ਆਈ, ਪਰ ਇੰਨਾ ਬੜਾ ਝਗੜਾ ਆਇਆ ਜੀ।
ਠੀਕ ਹੈ। ਠੀਕ, ਹੁਣ ਤੁਹਾਡੇ ਵੱਲੋਂ ਕੀ ਬਣਦੀ ਕਾਰਵਾਈ ਕੀਤੀ ਜਾਊਗੀ?
ਜੋ ਸਟੇਟਮੈਂਟ ਹੋਊਗੀ ਉਸ ਹਿਸਾਬ ਨਾਲ ਵੇਖ ਲਾਂਗੇ, ਜੋ ਜੋ ਐਮ ਐਲ ਆਰ 'ਤੇ ਰਿਪੋਰਟ ਹੋਊਗੀ, ਮੈਂ ਕਰ ਦਾਂਗੇ ਜੋ ਕਾਰਵਾਈ ਬਣਦੀ ਹੋਊਗੀ।
ਠੀਕ।